ਕਈ ਨਾ ਬਹੁਤ ਖਾ ਖਾ ਕੇ ਆਪਣੇ ਢਿੱਡ ਦੀ ਜਿਹੜੀ ਖਾਣ ਦੀ ਕਪੈਸਿਟੀ ਇੰਨੀ ਵਧਾ ਲੈਂਦੇ ਨੇ, ਮੁੜ ਕੇ ਉਹਨਾਂ ਦੀ ਭੁੱਖ ਭੱਖ ਨਹੀਂ ਮਿਟਦੀ। ਆਪਣੇ ਢਿੱਡ ਦੇ ਵਿੱਚ ਰਿਸੈਪਟਰ ਹੁੰਦੇ ਨੇ, ਜਦੋਂ ਤੁਹਾਡਾ ਢਿੱਡ ਫੁੱਲਦਾ, ਯਾਨੀ ਕਿ ਫੁਲਾਵਟ ਚ ਆਉਂਦਾ, ਤਾਂ ਉਹ ਰਿਸੈਪਟਰ ਬ੍ਰੇਨ ਨੂੰ ਦੱਸਦੇ ਨੇ ਕਿ ਫੁੱਲ ਹੋ ਗਿਆ ਢਿੱਡ, ਫੁੱਲ ਹੋ ਗਿਆ, ਹੋਰ ਨਹੀਂ ਖਾਣਾ। ਪਰ ਜਿਹੜੇ ਬੰਦੇ ਓਵਰਈਟ ਕਰਦੇ ਨੇ ਜਾਂ ਇਦਾਂ ਦੇ ਗੰਦੇ ਫੂਡ ਖਾਂਦੇ ਨੇ, ਜ਼ਿਆਦਾ ਹੀ ਖਾਧੇ ਜਾਂਦੇ ਨੇ, ਫਾਈਬਰ ਘੱਟ ਹੁੰਦੀ ਹੈ, ਦਿਮਾਗ ਨੂੰ ਪਤਾ ਨਹੀਂ ਲੱਗਦਾ, ਉਹਨਾਂ ਦਾ ਢਿੱਡ ਆ ਜਿਹੜਾ ਬਹੁਤ ਸਟ੍ਰੈਚ ਹੋ ਜਾਂਦਾ, ਐਕਸਪੈਂਡ ਹੋ ਜਾਂਦਾ ਜ਼ਿਆਦਾ, ਤੇ ਉਹਨਾਂ ਹੀ ਫਿਰ ਉਹਨਾਂ ਨੂੰ ਰਿਸੈਪਟਰ ਨੂੰ ਦੱਸਣ ਲਈ ਓਨਾ ਹੀ ਢਿੱਡ ਫਿਰ ਉਹਨੂੰ ਦੁਬਾਰਾ ਫੇਰ ਭਰਨਾ ਪੈਂਦਾ। ਮੰਨ ਲਓ ਹੁਣ ਇੱਥੇ ਰਿਸੈਪਟਰ ਬੈਠੇ ਨੇ, ਢਿੱਡ ਐਡਾ ਕਰ ਲਿਆ, ਤਾਂ ਜਦੋਂ ਫਿਰ ਉਹ ਫੁੱਲਦਾ ਪੂਰਾ ਖੁੱਲਦਾ ਟਾਈਟ ਹੁੰਦਾ, ਸਮਾਨ ਸਿੱਟੀ ਜਾਂਦੇ ਨੇ, ਫਿਰ ਜਾ ਕੇ ਬ੍ਰੇਨ ਨੂੰ ਪਤਾ ਲੱਗਦਾ। ਉਹਨੂੰ ਜਗ੍ਹਾ ਹੀ ਨਹੀਂ ਮਿਲਦੀ ਚੀਜ਼ ਨੂੰ ਹਜ਼ਮ ਕਰਨ ਦੀ। ਜਿਵੇਂ ਆਪਾਂ ਸਮਝ ਲਓ ਇੱਕ ਜ਼ਮੀਨ ਦੇ ਵਿੱਚ ਖਾਸੀ ਬੀ ਲਾ ਦਈਏ, ਉਹਨਾਂ ਨੂੰ ਕੋਈ ਆਪਸ ਵਿੱਚ ਫੁੱਲਣ ਨੂੰ ਸਪੇਸ ਹੀ ਨਹੀਂ ਮਿਲਣੀ, ਐਦਾਂ ਹੀ ਖਾਣਾ ਪਿਆ ਰਹਿੰਦਾ, ਗੈਸ ਬਣ ਗਈ, ਡਾਈਜੈਸ਼ਨ ਕਮਜ਼ੋਰ ਹੋ ਗਈ, ਸੁਸਤੀ ਪੈ ਗਈ, ਕਿਉਂਕਿ ਜ਼ਿਆਦਾ ਖਾਣਾ ਸੁਸਤੀ ਦਾ ਘਰ ਆ। ਇੱਕੋ ਲਖਤ ਤੇ ਤੁਹਾਡੇ ਸਰੀਰ ਦੇ ਉੱਤੇ ਅਟੈਕ ਹੋ ਜਾਂਦਾ, ਇੱਥੇ ਬਲੋਟਨੈਸ ਹੋ ਜਾਂਦੀ ਆ, ਸਾਰਾ ਹੀ ਖੂਨ ਇੱਥੇ ਆ ਜਾਂਦਾ ਸਰੀਰ ਦਾ, ਉਹਨੂੰ ਹਾਜ਼ਮ ਕਰਨ ਤੇ ਲੱਗ ਜਾਂਦਾ, ਹੈਵੀ ਮੀਲ ਹੁੰਦੀ ਆ, ਇਨਫਲੇਮੇਸ਼ਨ ਹੁੰਦੀ ਆ ਉੱਥੇ, ਜਿਵੇਂ ਕਹਿੰਦੇ ਆ ਫਰੇਮਾ ਹੋ ਗਿਆ, ਠੀਕ ਆ। ਇਸ ਕਰਕੇ ਜਿਹੜਾ ਵੀ ਫੂਡ ਖਾਣਾ ਉਹਨੂੰ ਆਲਵੇਜ ਭੁੱਖ ਰੱਖ ਕੇ ਖਾਓ, ਕਿਉਂਕਿ ਤੁਸੀਂ ਇਹਦੀ ਲਿਮਟ ਖਾਣ ਦੀ ਆਪ ਹੀ ਵਧਾਉਂਦੇ ਹੋ। ਫਿਰ ਉਹੀ ਉੱਥੇ ਫੈਟੀ ਲਿਵਰ ਹੋ ਗਿਆ, ਔਰਗਨ ਦੇ ਵਿੱਚ ਫੈਟ ਜਮ੍ਹਾਂ ਹੋ ਗਈ, ਇਨ ਜਿਹੜੀ ਅੰਦਰ ਬਾਡੀ 'ਚ ਫੈਟ ਜੰਮਣੀ ਆ ਉਹ ਹੋ ਗਈ, ਫਿਰ ਉਹਨਾਂ ਨਾਲ ਕਦੇ ਕਿਸੇ ਦਾ ਕੋਲੈਸਟਰੋਲ ਵੱਧ ਗਿਆ, ਦੁੱਗਣੀ ਹੀ ਪ੍ਰੋਬਲਮ ਨੂੰ ਸੱਦਾ ਦੇ ਲੈਂਦੇ ਆ।